ਵਿਚਾਲੇ ਸ਼ੁਭਮਨ ਗਿੱਲ ਦੇ ਨਾਲ ਜੁੜੀ ਹੋਈ ਇਸ ਸਮੇਂ ਦੀ ਇੱਕ ਅਹਿਮ ਤੇ ਵੱਡੀ ਖਬਰ ਹੈ। ਭਾਰਤੀ ਕਪਤਾਨ ਸ਼ੁਭਮਨ ਗਿੱਲ ਨੇ ਇੱਕ ਹੋਰ ਰਿਕਾਰਡ ਆਪਣੇ ਨਾਮ ਕਰ ਲਿਆ। ਇੰਗਲੈਂਡ ਦੇ ਵਿੱਚ ਇੱਕ ਸੀਰੀਜ਼ ਦੇ ਵਿੱਚ 700 ਦੌੜਾਂ ਪੂਰੀਆਂ ਕੀਤੀਆਂ ਨੇ। 700 ਦੌੜਾਂ ਬਣਾਉਣ ਵਾਲੇ ਪਹਿਲੇ ਏਸ਼ੀਅਨ ਬੱਲੇਬਾਜ਼ ਬਣ ਗਏ ਨੇ ਸ਼ੁਭਮਨ ਗਿੱਲ। ਪੰਜ ਟੈਸਟ ਮੈਚਾਂ ਦੀ ਸੀਰੀਜ਼ ਦਾ ਇਹ ਚੌਥਾ ਮੁਕਾਬਲਾ ਹੈ ਜਿਸ ਦੇ ਵਿੱਚ ਰਿਕਾਰਡ ਬਣਾਇਆ ਗਿਆ। ਭਾਰਤ ਦੇ ਵੱਲੋਂ ਸੁਨੀਲ ਗਵਾਸਕਰ ਦੇ ਨਾਮ ਦੇ ਉੱਤੇ ਇੱਕ ਸੀਰੀਜ਼ ਦੇ ਵਿੱਚ ਸਭ ਤੋਂ ਵੱਧ ਰਨਸ ਬਣਾਉਣ ਦਾ ਰਿਕਾਰਡ ਹੈ। ਗਵਾਸਕਰ ਨੇ ਵੈਸਟ ਇੰਡੀਜ਼ ਦੇ ਖਿਲਾਫ ਇਹ ਦੌੜਾਂ ਬਣਾਈਆਂ ਸਨ ਤੇ ਹੁਣ ਸ਼ੁਭਮਨ ਗਿੱਲ ਜਿਹੜੇ ਸ਼ਾਨਦਾਰ ਫਾਰਮ ਦੇ ਵਿੱਚ ਫਿਲਹਾਲ ਨਜ਼ਰ ਆ ਰਹੇ ਨੇ, ਉਹਨਾਂ ਦੇ ਵੱਲੋਂ ਇਹ ਪਰਫਾਰਮੈਂਸ ਦਿੱਤੀ ਜਾ ਰਹੀ ਹੈ। ਕਾਬਲੇ ਗੌਰ ਇਹ ਵੀ ਹੈ ਕਿ ਇੱਕ ਸੀਰੀਜ਼ ਦੇ ਵਿੱਚ ਇੰਨੀਆਂ ਜ਼ਿਆਦਾ ਦੌੜਾਂ ਡੈਫੀਨਿਟਲੀ ਇੱਕ ਵੱਡਾ ਮੁਕਾਮ ਹੁੰਦਾ ਹੈ। ਕਾਬਲੇ ਗੌਰ ਇਹ ਵੀ ਹੈ ਕਿ ਸ਼ੁਭਮਨ ਗਿੱਲ ਨੇ ਸੀਰੀਜ਼ ਦੀ ਸ਼ੁਰੂਆਤ ਤੋਂ ਪਹਿਲਾਂ ਇਹ ਜ਼ਿਕਰ ਕੀਤਾ ਸੀ, ਕਿਉਂਕਿ ਉਹਨਾਂ ਦੇ ਬਤੌਰ ਰੈਗੂਲਰ ਕੈਪਟਨ ਇਹ ਪਹਿਲੀ ਸੀਰੀਜ਼ ਹੈ ਇੰਟਰਨੈਸ਼ਨਲ ਲੈਵਲ ਦੇ ਉੱਤੇ, ਤਾਂ ਇਹ ਪਹਿਲਾਂ ਜ਼ਿਕਰ ਹੋਇਆ ਸੀ ਕਿ ਸ਼ੁਭਮਨ ਗਿੱਲ ਨੂੰ ਪੁੱਛਿਆ ਗਿਆ ਪ੍ਰੈਸ ਕਾਨਫਰੰਸਸ ਦੇ ਵਿੱਚ ਕਿ ਤੁਹਾਡਾ ਟੀਚਾ ਇਸ ਪੂਰੀ ਸੀਰੀਜ਼ ਦੇ ਦੌਰਾਨ ਇੰਡੀਵਿਜੂਅਲ ਲੈਵਲ ਦੇ ਉੱਤੇ ਕੀ ਹੋਏਗਾ, ਤਾਂ ਸ਼ੁਭਮਨ ਨੇ ਉਦੋਂ ਕਿਹਾ ਸੀ ਕਿ ਮੇਰੀ ਕੋਸ਼ਿਸ਼ ਹੈ ਕਿ ਮੈਂ ਸਭ ਤੋਂ ਹਾਈਐਸਟ ਸਕੋਰਰ ਰਹਾਂ ਇਸ ਪੂਰੀ ਸੀਰੀਜ਼ ਦੇ ਵਿੱਚ। ਤੁਹਾਨੂੰ ਇਹ ਵੀ ਦੱਸ ਦਈਏ ਕਿ ਵੈਸਟ ਇੰਡੀਜ਼ ਦੇ ਖਿਲਾਫ ਵੈਸਟ ਇੰਡੀਜ਼ ਟੂਰ ਦੇ ਉੱਤੇ 774 ਦੌੜਾਂ ਬਣਾਈਆਂ ਸਨ ਸੁਨੀਲ ਗਾਵਸਕਰ ਨੇ। ਤਾਂ ਸੁਨੀਲ ਗਾਵਸਕਰ ਦਾ ਰਿਕਾਰਡ ਵੀ ਜ਼ਿਆਦਾ ਦੂਰ ਫਿਲਹਾਲ ਨਜ਼ਰ ਨਹੀਂ ਆ ਰਿਹਾ। ਕਾਬਲੇ ਗੌਰ ਇਹ ਵੀ ਹੈ ਕਿ ਪੰਜਵਾਂ ਟੈਸਟ ਮੈਚ ਵੀ ਅਜੇ ਬਾਕੀ ਹੈ ਔਰ ਜ਼ਰੂਰ ਉਮੀਦ ਕਰਦੇ ਹਾਂ ਕਿ ਇਹ ਜਿਹੜਾ ਪਰਫਾਰਮੈਂਸ ਹੈ ਇਸ ਤਰੀਕੇ ਨਾਲ ਜਾਰੀ ਰਹੇਗੀ। ਪਰ ਇਸ ਸਭ ਦੇ ਵਿਚਾਲੇ ਇੱਕ ਤੁਸੀਂ ਕਹਿ ਸਕਦੇ ਹੋ ਕਿ ਟੈਸਟ ਮੈਚ ਜਿਹੜਾ ਚੌਥਾ ਟੈਸਟ ਮੈਚ ਹੈ ਉਹ ਜ਼ਰੂਰ ਬਚਾਉਣਾ ਇੱਕ ਵੱਡੀ ਚੁਣੌਤੀ ਇਸ ਸਮੇਂ ਭਾਰਤੀ ਟੀਮ ਦੇ ਲਈ ਬਣਿਆ ਹੋਇਆ ਹੈ, ਕਿਉਂਕਿ ਕੇਐਲ ਰਾਹੁਲ ਵੀ 90 ਦੌੜਾਂ ਬਣਾ ਕੇ ਆਊਟ ਹੋ ਚੁੱਕੇ ਨੇ। ਤਾਂ ਉਸ ਦਾ ਸਿੱਧਾ ਜਿਹਾ ਮਤਲਬ ਹੈ ਕਿ ਹੁਣ ਕਿਤੇ ਨਾ ਕਿਤੇ ਪੂਰਾ ਦਾਰੋਮਦਾਰ ਸ਼ੁਭਮਨ ਗਿੱਲ ਦੇ ਉੱਤੇ ਹੀ ਨਜ਼ਰ ਆ ਰਿਹਾ ਹੈ ਕਿ ਗਿੱਲ ਕਿਸ ਤਰੀਕੇ ਦੀ ਪਰਫਾਰਮੈਂਸ ਦਿੰਦੇ ਨੇ ਤੇ ਉਸ ਤੋਂ ਬਾਅਦ ਹੀ ਇਹ ਡਿਸਾਈਡ ਹੋਏਗਾ ਕਿ ਮੈਚ ਦਾ ਰਿਜ਼ਲਟ ਕੀ ਰਹਿੰਦਾ ਹੈ। ਫਿਲਹਾਲ ਇਸ ਸੀਰੀਜ਼ ਦੇ ਵਿੱਚ ਚੌਥਾ ਟੈਸਟ ਮੈਚ ਚੱਲ ਰਿਹਾ ਹੈ, ਭਾਰਤੀ ਟੀਮ 2-1 ਦੇ ਨਾਲ ਪਿੱਛੇ ਹੈ ਔਰ ਇਸ ਮੈਚ ਦੇ ਵਿੱਚ ਜੇਕਰ ਇਹ ਡਰਾਅ ਰਹਿੰਦਾ ਹੈ ਤਾਂ ਫਿਰ ਫਾਈਨਲ ਟੈਸਟ ਦੀ ਤਰ੍ਹਾਂ ਪੰਜਵਾਂ ਟੈਸਟ ਹੋਏਗਾ, ਤੇ ਜੇਕਰ ਨਾ ਹੋਵੇ ਕਿ ਇਸ ਤਰੀਕੇ ਨਾਲ ਹੋਵੇ ਤੇ ਜੇਕਰ ਭਾਰਤੀ ਟੀਮ ਇਹ ਟੈਸਟ ਮੈਚ ਨਹੀਂ ਬਚਾ ਪਾਉਂਦੀ ਤਾਂ ਫਿਰ ਇੰਗਲੈਂਡ ਦੇ ਵਿੱਚ ਇਹ ਟੈਸਟ ਸੀਰੀਜ਼ ਇਸ ਮੈਚ ਦੇ ਨਾਲ ਹੀ ਭਾਰਤੀ ਟੀਮ ਹਾਰ ਜਾਏਗੀ। ਕਾਬਲੇ ਗੌਰ ਹੈ ਕਿ ਪਹਿਲੇ ਟੈਸਟ ਮੈਚ ਦੇ ਵਿੱਚ ਹਾਰ ਹੋਈ, ਜ਼ਬਰਦਸਤ ਖੇਡ ਦਿਖਾਇਆ ਸੀ ਆਖਰੀ ਦਿਨ ਇੰਗਲੈਂਡ ਦੀ ਟੀਮ ਨੇ ਜਦੋਂ ਚੇਜ਼ ਕੀਤਾ ਸੀ ਅਰਾਊਂਡ 400, ਤੇ ਉਸ ਤੋਂ ਬਾਅਦ ਦੂਜੇ ਟੈਸਟ ਦੇ ਵਿੱਚ ਭਾਰਤੀ ਟੀਮ ਨੇ ਜ਼ਬਰਦਸਤ ਵਾਪਸੀ ਕੀਤੀ ਔਰ ਤੀਜੇ ਟੈਸਟ ਮੈਚ ਦੇ ਵਿੱਚ team India the performance up to the mark ਨਹੀਂ ਰਹੀ ਸੀ, ਉਹ ਮੈਚ ਹਾਰ ਗਈ ਸੀ। ਤਾਂ ਹੁਣ ਚੌਥੇ ਟੈਸਟ ਮੈਚ ਦੇ ਵਿੱਚ ਜਿਹੜੀ ਬੱਲੇਬਾਜ਼ੀ ਹੈ ਉਹ ਇੰਗਲੈਂਡ ਦੀ ਬੜੀ ਸ਼ਾਨਦਾਰ ਰਹੀ ਹੈ। ਤਾਂ ਇਹ ਟੈਸਟ ਮੈਚ ਦਾ ਦਾਰੋਮਦਾਰ ਕਿਤੇ ਨਾ ਕਿਤੇ ਤੁਸੀਂ ਕਹਿ ਸਕਦੇ ਹੋ ਕਿ ਜਿਹੜਾ shubman gill ਦੇ ਮੋਢਿਆਂ ਦੇ ਉੱਤੇ ਇਸ ਸਮੇਂ ਸਾਫ਼ ਤੌਰ ਦੇ ਉੱਤੇ ਨਜ਼ਰ ਆ ਰਿਹਾ ਹੈ। ਮੈਂ ਵੀ ਤੁਹਾਨੂੰ ਦੱਸ ਦਵਾਂ ਕਿ ਸ਼ੁਭਮਨ ਗਿੱਲ ਦੇ ਵੱਲੋਂ ਇੱਕ ਸੈਨਾ ਦਾ ਜ਼ਿਕਰ ਕੀਤਾ ਜਾਂਦਾ ਹੈ, ਜਿਹੜੇ ਕੰਟਰੀਜ਼ ਨੇ ਸਾਊਥ ਅਫਰੀਕਾ, ਇੰਗਲੈਂਡ, ਨਿਊਜ਼ੀਲੈਂਡ ਤੇ ਆਸਟ੍ਰੇਲੀਆ, ਇਹ ਜਿਹੜੇ ਟੌਪ ਕੰਟਰੀਜ਼ ਨੇ ਕ੍ਰਿਕਟ ਖੇਡਦੇ ਨੇ, ਉਹਨਾਂ ਦੇ ਵਿੱਚ ਜਿਹੜੇ ਰਿਕਾਰਡ ਬਣਾਉਣ ਨੂੰ ਲੈ ਕੇ ਹੈ। ਇਹ 2014-15 ਦੇ ਵਿੱਚ ਇਹ ਰਿਕਾਰਡ ਵਿਰਾਟ ਕੋਹਲੀ ਦੇ ਨਾਮ ਸੀ, ਜਦੋਂ 692 ਦੌੜਾਂ ਉਹਨਾਂ ਨੇ ਬਣਾਈਆਂ ਸੀ ਆਸਟ੍ਰੇਲੀਆ ਦੇ ਵਿੱਚ, ਆਸਟ੍ਰੇਲੀਆ ਟੂਰ ਦੇ ਉੱਤੇ। ਹਾਲਾਂਕਿ ਉੱਥੇ ਇੱਕ ਮੈਂ ਦੋਵੇਂ ਚੀਜ਼ਾਂ 'ਚ ਥੋੜ੍ਹਾ ਜਿਹਾ ਫਰਕ ਸਮਝਿਓ। ਇੱਕ ਹੈ ਸੈਨਾ ਦੇਸ਼, ਯਾਨੀ ਕਿ ਸਾਊਥ ਅਫਰੀਕਾ, ਇੰਗਲੈਂਡ, ਨਿਊਜ਼ੀਲੈਂਡ ਤੇ ਆਸਟ੍ਰੇਲੀਆ, ਇਹਨਾਂ ਚਾਰ ਦੇਸ਼ਾਂ ਦੇ ਵਿੱਚ ਸਭ ਤੋਂ ਜ਼ਿਆਦਾ ਇੱਕ ਟੈਸਟ ਮੈਚ, ਇੱਕ ਟੈਸਟ ਸੀਰੀਜ਼ ਦੇ ਵਿੱਚ ਸਭ ਤੋਂ ਜ਼ਿਆਦਾ ਦੌੜਾਂ ਬਣਾਉਣ ਦਾ ਜਿਹੜਾ ਸੀ, ਤੁਸੀਂ ਕਹਿ ਸਕਦੇ ਹੋ ਕਿ ਰਿਕਾਰਡ, ਉਹ ਸੀ ਵਿਰਾਟ ਕੋਹਲੀ ਦੇ ਨਾਮ। ਉਹਨਾਂ ਨੇ ਆਸਟ੍ਰੇਲੀਆ ਦੇ ਵਿੱਚ 2014-15 ਦੇ ਵਿੱਚ 692 ਦੌੜਾਂ ਬਣਾਈਆਂ ਸਨ, ਤਾਂ ਉਸ ਨੂੰ ਤਾਂ ਕ੍ਰਾਸ ਕਰ ਚੁੱਕੇ ਨੇ। ਯਾਨੀ ਕਿ ਇਹ ਚਾਰ ਜਿਹੜੀਆਂ ਮੇਨ ਕੰਟਰੀਜ਼ ਨੇ, ਉਹਨਾਂ ਦੇ ਵਿੱਚ ਸ਼ੁਭਮਨ ਗਿੱਲ ਇੰਡੀਆ ਦੇ ਸਭ ਤੋਂ ਜ਼ਿਆਦਾ ਸਕੋਰ ਬਣਾਉਣ ਵਾਲੇ ਪਲੇਅਰ ਬਣ ਚੁੱਕੇ ਨੇ। ਪਰ ਜੇ ਮੈਂ ਓਵਰਆਲ ਦੇਖਾਂ ਤਾਂ ਉਸ ਦੇ ਵਿੱਚ ਨਾਮ ਹੈ ਸੁਨੀਲ ਗਾਵਸਕਰ ਦਾ, ਜਿਨ੍ਹਾਂ ਨੇ ਇੱਕ ਸੀਰੀਜ਼ ਦੇ ਵਿੱਚ ਸਕੋਰ ਬਣਾਏ ਸਨ 774, ਪਰ ਉਹ ਵੈਸਟ ਇੰਡੀਜ਼ ਦੇ ਵਿੱਚ ਸੀ। ਹਾਲਾਂਕਿ ਉਹ ਵੀ ਅਬਰੋਡ ਜਾ ਕੇ ਖੇਡੇ ਸੀ, ਉੱਥੇ ਬਣਾਏ ਸੀ। ਇੱਕ ਵੱਡਾ ਰਿਕਾਰਡ ਹੈ। ਸੁਨੀਲ ਗਵਾਸਕਰ ਬਹੁਤ ਮਹਾਨ ਇੰਡੀਆ ਦੇ ਕ੍ਰਿਕਟਰ ਨੇ, ਤਾਂ shubman gill ਉਸ ਰਿਕਾਰਡ ਤੋਂ ਵੀ ਜ਼ਿਆਦਾ ਦੂਰ ਨਹੀਂ ਨੇ। ਹਾਲਾਂਕਿ ਅਗਲਾ ਟੈਸਟ ਮੈਚ ਬਾਕੀ ਹੈ, ਪਰ ਉਮੀਦ ਕਰਦੇ ਹਾਂ ਕਿ ਇਸ ਟੈਸਟ ਮੈਚ ਦੇ ਵਿੱਚ ਹੀ ਉਸ ਰਿਕਾਰਡ ਨੂੰ ਵੀ ਕ੍ਰਾਸ ਕੀਤਾ ਜਾਵੇ। ਔਰ ਉਸ ਦੀ ਵਜ੍ਹਾ ਇਹ ਹੈ ਕਿ shubman gill ਦੇ ਨਾਮ ਜੇਕਰ ਇਹ 774 ਪਲੱਸ ਵਾਲਾ ਰਿਕਾਰਡ ਜਾਂਦਾ ਹੈ, ਤਾਂ ਉਸ ਦਾ ਸਿੱਧਾ ਮਤਲਬ ਹੋਏਗਾ ਕਿ ਟੀਮ ਇੰਡੀਆ ਮਜ਼ਬੂਤ ਸਥਿਤੀ 'ਚ ਹੋਏਗੀ ਔਰ ਟੈਸਟ ਮੈਚ ਬਚਾਉਣ ਵਾਲੀ ਸਥਿਤੀ ਦੇ ਵਿੱਚ ਵੀ ਜਿਹੜੀ ਭਾਰਤੀ ਟੀਮ ਹੈ ਉਹ ਰਹਿ ਸਕਦੀ ਹੈ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਇਹ ਜਿਹੜੀ ਖਬਰ ਰਾਜਸਥਾਨ ਦੇ ਨਾਲ ਜੁੜੀ ਹੋਈ ਹੈ, ਇਸ ਸਮੇਂ ਪੰਜਾਬ ਦੇ ਵਿੱਚ ਇਸ ਨੂੰ ਲੈ ਕੇ ਜ਼ਰੂਰ ਸਿਆਸੀ ਤੌਰ ਤੇ ਤੇ ਪੰਥਕ ਤੌਰ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਨੇ। ਸਿੱਖ ਕੁੜੀ ਨੂੰ ਪੇਪਰ ਦੇ ਵਿੱਚ ਐਂਟਰੀ ਨਾ ਦੇਣ ਦਾ ਮਾਮਲਾ ਹੈ, ਉਸ ਦੇ ਉੱਤੇ ਜਥੇਦਾਰ ਸਾਹਿਬ ਨੇ ਨੋਟਿਸ ਲਿਆ ਹੈ ਤੇ ਉਹਨਾਂ ਨੇ ਕਿਹਾ ਕਿ ਕਕਾਰਾਂ ਦੀ ਵਜ੍ਹਾ ਨਾਲ ਪੇਪਰ ਦੇਣ ਤੋਂ ਰੋਕਣ ਦੀ ਘਟਨਾ ਦੀ ਅਸੀਂ ਨਿੰਦਾ ਕਰਦੇ ਹਾਂ। ਅੰਮ੍ਰਿਤਧਾਰੀ ਉਮੀਦਵਾਰਾਂ ਨੂੰ ਦਾਖਲਾ ਨਾ ਦੇਣਾ ਸੰਵਿਧਾਨ ਦੀ ਉਲੰਘਣਾ ਹੈ। ਐਸਜੀਪੀਸੀ ਦਾ ਸਾਂਝਾ ਵਫਦ ਇਸ ਪੂਰੇ ਮਸਲੇ ਦਾ ਹੱਲ ਕਰੇ। ਜਥੇਦਾਰ ਸਾਹਿਬ ਦੇ ਵੱਲੋਂ ਇਹ ਵੀ ਕਿਹਾ ਗਿਆ, ਭਾਰਤ ਤੇ ਰਾਜਸਥਾਨ ਸਰਕਾਰ ਦੇ ਕੋਲ ਐਸਜੀਪੀਸੀ ਦੇ ਵੱਲੋਂ ਇਹ ਮੁੱਦਾ ਚੁੱਕਿਆ ਜਾਵੇ, ਸਿੱਖਾਂ ਦੇ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ। ਕੌਮੀ ਘੱਟ ਗਿਣਤੀ ਕਮਿਸ਼ਨ ਦੇ ਸਿੱਖ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਦੇ ਕੋਲ ਵੀ ਇਹ ਮੁੱਦਾ ਉਠਾ ਕੇ ਹੱਲ ਸੰਬੰਧੀ ਰਿਪੋਰਟ ਅਕਾਲ ਤਖਤ ਸਾਹਿਬ ਨੂੰ ਭੇਜਣ ਜਥੇਦਾਰ ਗੜਗੱਜ ਦੇ ਵੱਲੋਂ ਕਿਹਾ ਗਿਆ। ਪੂਰਾ ਮਾਮਲਾ ਕੀ ਹੈ, ਮੈਂ ਤੁਹਾਨੂੰ ਦੱਸ ਦਿੰਦਾ। ਦਰਅਸਲ ਜੈਪੁਰ ਦੇ ਵਿੱਚ ਐਗਜ਼ਾਮ ਸੀ, ਸਿੱਖ ਕੁੜੀ ਨੂੰ ਕਕਾਰਾਂ ਕਰਕੇ ਪੇਪਰ ਦੇਣ ਤੋਂ ਰੋਕ ਦਿੱਤਾ ਗਿਆ। ਰਾਜਸਥਾਨ ਜੁਡੀਸ਼ਰੀ ਐਗਜ਼ਾਮ ਸੀ, ਗੁਰਪ੍ਰੀਤ ਕੌਰ ਉਹ ਦੇਣ ਦੇ ਲਈ ਪਹੁੰਚੇ ਸਨ। ਐਡਮਿਟ ਕਾਰਡ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ। ਤਾਂ ਕੜੇ ਅਤੇ ਕਿਰਪਾਨ ਕਰਕੇ ਪ੍ਰੀਖਿਆ ਕੇਂਦਰ ਦੇ ਵਿੱਚ ਉਹਨਾਂ ਨੂੰ ਐਂਟਰੀ ਨਹੀਂ ਦਿੱਤੀ ਗਈ ਔਰ ਜਿਹੜਾ ਐਡਮਿਟ ਕਾਰਡ ਹੈ ਉਸ ਦੇ ਵਿੱਚ ਵੀ ਉਹਨਾਂ ਦੀ ਤਸਵੀਰ ਜਿਹੜੀ ਲੱਗੀ ਹੋਈ ਹੈ, ਉਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਉਹ ਅੰਮ੍ਰਿਤਧਾਰੀ ਨੇ। ਜਿਹੜੀਆਂ ਤਸਵੀਰਾਂ ਉੱਥੇ ਖੜ ਕੇ ਵੀਡੀਓ ਵੀ ਬਣਾਈ ਗਈ, ਉਸ ਦੇ ਵਿੱਚ ਵੀ ਨਜ਼ਰ ਆਇਆ ਔਰ ਇਸ ਕਰਕੇ ਉਹਨਾਂ ਨੂੰ ਐਗਜ਼ਾਮ ਦੇ ਵਿੱਚ ਬੈਠਣ ਦੀ ਇਜਾਜ਼ਤ ਨਹੀਂ ਦਿੱਤੀ ਗਈ ਹੈ। ਤਾਂ ਇਸ ਨੂੰ ਲੈ ਕੇ ਜਥੇਦਾਰ ਸਾਹਿਬ ਨੇ ਨੋਟਿਸ ਲਿਆ।
ਕੜਾ ਹੈ, ਕੜੇ ਦਾ ਸਾਈਜ਼ ਮੈਂ ਸਪੈਸ਼ਲੀ ਛੋਟਾ ਕਰਕੇ ਆਈ ਸੀਗੀ। ਕਿੰਨਾ ਉਹ ਅਲਾਉ ਕਰ ਸਕਦੇ ਆ? They are not giving me instructions ਕਿ ਮੈਂ ਕਿਰਪਾਨ ਦਾ ਕਿੰਨਾ ਸਾਈਜ਼ ਵੀਅਰ ਕਰਕੇ ਜਾ ਸਕਦੀ ਹਾਂ। ਅਗਰ ਉਹ ਮੈਨੂੰ ਮੈਜ਼ਰਮੈਂਟ ਦੱਸ ਦੇਣ, ਅਗਰ ਉੱਥੇ ਕੁਝ ਇਨਸਟਰਕਸ਼ਨਸ ਹੈ ਕਿ ਛੋਟੀ ਕਰ ਸਕਦੀ ਹੈ, ਮੈਂ ਉਹ ਕਰਕੇ ਚਲੇ ਜਾਵਾਂਗੀ। They don't have those instruction, they have only single instruction ਕਿ ਨਹੀਂ ਜਾ ਸਕਦੀ। ਇਹ ਕੜਾ ਹੈ, ਕੜੇ ਦਾ ਸਾਈਜ਼ ਮੈਂ ਸਪੈਸ਼ਲੀ ਛੋਟਾ ਕਰਕੇ ਆਈ ਸੀਗੀ। ਕਿੰਨਾ ਉਹ ਅਲਾਉ ਕਰ ਸਕਦੇ ਆ? They are not giving me instructions ਕਿ ਮੈਂ ਕਿਰਪਾਨ ਦਾ ਕਿੰਨਾ ਸਾਈਜ਼ ਵੀਅਰ ਕਰਕੇ ਜਾ ਸਕਦੀ ਹਾਂ। ਅਗਰ ਉਹ ਮੈਨੂੰ ਮੈਜ਼ਰਮੈਂਟ ਦੱਸ ਦੇਣ, ਅਗਰ ਉੱਥੇ ਕੁਝ ਇਨਸਟਰਕਸ਼ਨਸ ਹੈ ਕਿ ਛੋਟੀ ਕਰ ਸਕਦੀ ਹੈ, ਮੈਂ ਉਹ ਕਰਕੇ ਚਲੇ ਜਾਵਾਂਗੀ। They don't have those instruction, they have only single instruction ਕਿ ਨਹੀਂ ਜਾ ਸਕਦੀ।
ਇਸ ਦੇਸ਼ ਦੇ ਅੰਦਰ ਜਿਸ ਨੂੰ ਸਿੱਖਾਂ ਨੇ ਆਜ਼ਾਦ ਕਰਵਾਇਆ, ਸਿੱਖਾਂ ਦੀਆਂ ਵੱਡੀਆਂ ਕੁਰਬਾਨੀਆਂ ਨੇ, ਤੇ ਹੁਣ ਦੇਸ਼ ਦੀ ਸਰਕਾਰ ਜਿਹੜੀ ਆ, ਚਾਹੇ ਸੂਬਾ ਚਾਹੇ ਕੀ ਨਾ ਸੈਂਟਰ ਦੀ, ਉਹ ਗੁਰੂ ਤੇਗ ਬਹਾਦਰ ਜੀ ਦੀ ਜਾਂ ਜਿਹੜੀ ਆ ਸ਼ਹੀਦੀ ਸ਼ਤਾਬਦੀ ਨੂੰ ਵੱਡੇ ਪੱਧਰ ਤੇ ਮਨਾਉਣ ਦੇ ਦਾਅਵੇ ਕਰਦੀ ਆ। ਪਰ ਅੱਜ ਸਾਨੂੰ ਰੋਜ਼ ਐਸੀ ਖਬਰ ਮਿਲਦੀ ਆ ਜਿਹਦੇ ਨਾਲ ਸਿੱਖਾਂ ਤੇ ਹਮਲਾ ਕੀਤਾ ਜਾਂਦਾ, ਸਿੱਖਾਂ ਦੀ ਹੋਂਦ ਤੇ, ਸਿੱਖਾਂ ਦੀ ਪਛਾਣ ਤੇ ਹਮਲਾ ਕੀਤਾ ਜਾਂਦਾ। ਕੱਲ ਹਰਿਆਣੇ ਦੇ ਵਿੱਚ ਇੱਕ ਬੱਚਾ ਵਾ ਜਿਹੜਾ ਨੀਟ ਦੇ ਟੈਸਟ ਦੇ ਵਿੱਚੋਂ ਉਹਨੂੰ ਘੰਟਾ ਬਾਹਰ ਰੱਖਿਆ ਗਿਆ, ਮਾਨਸਿਕ ਤੌਰ ਤੇ ਪੀੜਾ ਕੀਤੀ ਗਈ। ਅੱਜ ਗੁਰਪ੍ਰੀਤ ਨਾਮ ਦੀ ਲੜਕੀ ਜਿਹੜੀ ਅੰਮ੍ਰਿਤਸਰ ਸਾਹਿਬ ਤੋਂ ਆਈ ਆ ਜੈਪੁਰ ਦੇ ਵਿੱਚ, ਜਿੱਥੇ ਕਿ ਉਹਨਾਂ ਨੇ ਜੁਡੀਸ਼ੀਅਲ ਦਾ ਟੈਸਟ ਦੇਣਾ, ਉੱਥੇ ਉਹਨੂੰ ਬਾਹਰ ਖੜਾ ਕੀਤਾ ਗਿਆ, ਉਹਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ। ਸੋ ਮੈਂ ਸਮੁੱਚੇ ਲੋਕਾਂ ਨੂੰ, ਮਾਨਵਤਾ ਦੇ ਭਲੇ ਦੀ ਗੱਲ ਕਰਨ ਦੇ ਦਾਅਵੇਦਾਰਾਂ ਨੂੰ, ਖਾਸ ਤੌਰ ਤੇ ਭਾਜਪਾ ਦੇ ਵਿੱਚ ਬੈਠੇ ਪੱਗਾਂ 'ਚ ਸਿਰ ਫਸਾ ਕੇ ਬੈਠੇ ਉਹਨਾਂ ਲੋਕਾਂ ਨੂੰ ਚੁਣੌਤੀ ਦਿੰਦਾ ਕਿ ਘੱਟੋ ਘੱਟ ਇਹ ਕੁਝ ਜਿਹੜਾ ਵਾਪਰ ਰਿਹਾ ਇਸ ਦੇ ਉੱਤੇ ਕੁਝ ਦੇਖੋ। ਤੇ ਸਮੁੱਚੀ ਸੰਗਤ ਨੂੰ ਕਹਿਣਾ ਕਿ ਸਰਕਾਰ ਨੂੰ ਲਾਹਨਤਾਂ ਪਾਓ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਵੀ ਇਹਨਾਂ ਕੇਸਾਂ ਨੂੰ ਲੜਦੀ ਆ ਤੇ ਅਸੀਂ ਇਸ ਕੇਸ ਨੂੰ ਵੱਡੇ ਪੱਧਰ ਤੇ ਫਿਰ ਲੜ ਰਹੇ ਆ। ਉਸ ਬੱਚੀ ਦੇ ਨਾਲ ਜੋ ਮਾਨਸਿਕ ਤੌਰ ਤੇ ਪੀੜਾ ਹੋਈ ਆ, ਉਸ ਦੇ ਨਾਲ ਅਸੀਂ ਡਟ ਕੇ ਖੜੇ ਆ।